ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਵਾਂਗੇ ਸਾਬਤ ਮਸਰਾਂ ਤੇ ਛੋਲਿਆਂ ਦੀ ਦਾਲ। ਦਾਲ ਆਪਾਂ ਲੈ ਲਈ ਆ, ਮਸਰਾਂ ਦੀ ਥੋੜ੍ਹੀ ਜਿਹੀ ਜ਼ਿਆਦਾ ਲਈ, ਛੋਲਿਆਂ ਦੀ ਘੱਟ ਲਈ ਆ, ਵੈਸੇ ਬਰਾਬਰ ਵੀ ਲੈ ਸਕਦੇ ਆ। ਹੁਣ ਆਪਾਂ ਦਾਲ ਨੂੰ ਚੰਗੀ ਤਰ੍ਹਾਂ ਧੋ ਕੇ ਥੋੜ੍ਹਾ ਦੇਰ ਤੱਕ ਭਿਉਂ ਦਿੰਦੇ ਹਾਂ। ਤੇ ਨਾਲ ਹੀ ਆਪਾਂ ਇਹਦਾ ਤੜਕਾ ਤਿਆਰ ਕਰ ਲੈਂਦੇ ਆ। ਲਸਣ, ਪਿਆਜ਼ ਤੇ ਹਰੀ ਮਿਰਚ ਇਹਨਾਂ ਨੂੰ ਆਪਾਂ ਕੁੱਟ ਲੈਂਦੇ ਆ। ਤੇ ਇੱਧਰ ਆਪਾਂ ਦਾਲ ਤੋਂ 4-5 ਕੌਲੀਆਂ ਜ਼ਿਆਦਾ ਪਾਣੀ ਲਿਆ ਤੇ ਪਾਣੀ ਗਰਮ ਕਰਕੇ ਆਪਾਂ ਵਿੱਚ ਦਾਲ ਪਾ ਦਿੰਨੇ ਆ। ਤੇ ਨਾਲ ਹੀ ਆਪਾਂ ਇਹਦੇ ਵਿੱਚ ਆਪਣਾ ਟੇਸਟ ਅਕੋਰਡਿੰਗ ਨਮਕ, ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾ ਦਿੰਨੇ ਆ। ਇਹਨੂੰ ਆਪਾਂ ਥੋੜ੍ਹੀ ਦੇਰ ਵਾਸਤੇ ਇਸ ਤਰ੍ਹਾਂ ਰਿੱਝਣ ਦਿੰਦੇ ਆ। ਅੱਧਾ ਕੁ ਘੰਟਾ ਰਿੱਝ ਗਈ ਤੇ ਫਿਰ ਇਹਦੇ ਵਿੱਚ ਕੁੱਟਿਆ ਹੋਇਆ ਲਸਣ ਤੇ ਪਿਆਜ਼ ਤੇ ਹਰੀ ਮਿਰਚ ਪਾ ਦੇਵਾਂਗੇ। 2 ਕੁ ਚਮਚ ਆਪਾਂ ਦੇਸੀ ਘਿਓ ਦੇ ਪਾ ਦਿੰਨੇ ਇਸ ਤਰ੍ਹਾਂ ਰਿੱਝਦੀ ਦਾਲ ਦੇ ਵਿੱਚ। ਹੁਣ ਕੁੱਕਰ ਦਾ ਢੱਕਣ ਬੰਦ ਕਰਕੇ ਤੇ ਆਪਾਂ ਇਹਨੂੰ ਧਰਨ ਲਈ ਰੱਖ ਦਿੰਨੇ ਰਿੱਝਣੀ। ਵਿਸਲਾਂ 5-6 ਆਪਣੀਆਂ ਵੱਜ ਜਾਂਦੀਆਂ ਤੇ ਫਿਰ ਆਪਾਂ ਵੇਖਦੇ ਹਾਂ। 6 ਵਿਸਲਾਂ ਵੱਜ ਗਈਆਂ ਆਪਣੀਆਂ, ਹੁਣ ਆਪਾਂ ਵੇਖਦੇ ਹਾਂ ਦਾਲ। ਦਾਲ ਬਣ ਗਈ ਪਰ ਥੋੜ੍ਹੀ ਜਿਹੀ ਸੰਘਣੀ, ਇਹਦੇ ਵਿੱਚ ਹੋਰ ਪਾਣੀ ਪਾ ਕੇ ਆਪਾਂ ਰਿੰਨ ਲੈਂਦੇ ਇਹਨੂੰ। ਤੇ ਨਾਲ ਹੀ ਆਪਾਂ ਇਹਦੇ ਵਿੱਚ ਗਰਮ ਮਸਾਲਾ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ ਪਾ ਦਿੰਨੇ ਹਾਂ। ਹੁਣ ਇਹਦੇ ਵਿੱਚ ਪਾਣੀ ਪਾ ਕੇ ਆਪਾਂ ਰਿੰਨ ਲੈਂਦੇ ਹਾਂ। ਦਾਲ ਆਪਣੀ ਰਿੱਝ ਗਈ ਆ। ਇਸ ਤਰ੍ਹਾਂ ਤੁਸੀਂ ਵੀ ਬਣਾਇਓ, ਬਹੁਤ ਹੀ ਜ਼ਿਆਦਾ ਸਵਾਦ ਬਣਦੀ। ਇਸ ਤਰੀਕੇ ਨਾਲ ਬਣਾ ਕੇ ਵੇਖਿਓ। ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ।